ਹਰ ਮਨੁੱਖ ਨੂੰ ਦੂਜਿਆਂ ਦੇ ਔਗੁਣ ਦਿਖਾਈ ਦਿੰਦੇ ਨੇ, ਆਪਣੇ ਨਹੀਂ। ਕਿਉਂ? ਦੂਜਿਆਂ ਨੂੰ ਬੜਾ ਗਹਿਰਾ ਵੇਖਦਾ ਹੈ, ਆਪਣੇ ਆਪ ਨੂੰ ਤੇ ਹਰ ਮਨੁੱਖ ਉੱਪਰੋਂ ਉੱਪਰੋਂ ਵੇਖਦਾ ਹੈ। ਉੱਪਰੋਂ ਉੱਪਰੋਂ ਤੇ ਸਾਰੇ ਹੀ ਚੰਗੇ ਨੇ, ਸਾਰੇ ਹੀ ਚੰਗੇ ਨੇ। ਸੰਤ ਭਗਤ ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦਾ ਹੈ, ਆਪਣੇ ਨੂੰ ਬੜਾ ਗਹਿਰਾ ਵੇਖਦਾ। ਸਾਧਨਾ ਕਰਨ ਵਾਲਾ ਸਾਧੂ ਆਪਣੇ ਨੂੰ ਬੜਾ ਗਹਿਰਾ ਵੇਖਦਾ ਹੈ, ਤਾਂ ਗਹਿਰਾ ਵੇਖਦਾ ਹੈ, ਆਪਣੇ 'ਚ ਔਗਣ ਦਿਖਾਈ ਦਿੰਦੇ ਨੇ। ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦਾ ਹੈ ਤਾਂ ਦੂਜਿਆਂ ਦੇ 'ਚ ਗੁਣ ਦਿਖਾਈ ਦਿੰਦੇ ਨੇ। ਕਬੀਰ ਜੈਸਾ ਸੰਤ ਵੀ ਕਹਿ ਉੱਠਿਆ ਹੈ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਹੱਦ ਹੋ ਗਈ। ਇੱਕੋ ਤੇ ਮਨੁੱਖ ਹੈ ਬਨਾਰਸ ਦੇ ਜੋ ਸਭ ਤੋਂ ਨੇਕ ਹੈ, ਮਹਾਨ। ਉਹ ਕਹਿੰਦਾ ਮੈਂ ਸਭ ਤੋਂ ਬੁਰਾ, ਮੈਨੂੰ ਛੱਡ ਕੇ ਸਾਰੇ ਹੀ ਭਲੇ ਨੇ। ਇਹ ਅਤਕਥਨੀ ਮੰਨ ਲਈਏ, ਕਹਿ ਦਈਏ ਕਬੀਰ ਗੱਲ ਵਧਾ ਕੇ ਕਰ ਰਿਹਾ ਹੈ? ਕਤਈ ਨਹੀਂ, ਕਤਈ ਨਹੀਂ, ਠੀਕ ਕਹਿ ਰਿਹਾ। ਇਹਦਾ ਮਤਲਬ ਹੈ ਇਹ ਮੰਨ ਲਈਏ ਕਬੀਰ ਸਾਰਿਆਂ ਤੋਂ ਭੈੜਾ ਹੈ? ਕਤਈ ਇਹ ਵੀ ਨਹੀਂ ਹੈ। ਕਬੀਰ ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖ ਰਿਹਾ ਤੇ ਉੱਪਰ ਉੱਪਰੋਂ ਤੇ ਹਰ ਬੰਦਾ ਸ਼ਰੀਫ ਹੈ, ਮਹਾਨ ਹੈ, ਉੱਪਰੋਂ ਉੱਪਰੋਂ ਤੇ ਹਰ ਬੰਦਾ ਗੁਣਵਾਨ ਹੈ। ਮਨੁੱਖ ਔਗਣਾਂ ਨੂੰ ਛੁਪਾਉਂਦਾ ਹੈ, ਬੜੇ ਪਰਦੇ ਪਾਉਂਦਾ ਹੈ। ਮਨੁੱਖ ਨੇ ਜੋ ਕੁਝ ਛੁਪਾਇਆ ਹੋਵੇਗਾ ਠੀਕ ਨਹੀਂ ਹੋਵੇਗਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨੁੱਖ ਨੇ ਜੋ ਕੁਝ ਵੀ ਛੁਪਾਇਆ ਹੁੰਦਾ ਹੈ ਉਹ ਠੀਕ ਨਹੀਂ ਹੁੰਦਾ।